ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਹੋ। ਇਹ ਅੱਜ ਦੀ ਵੀਡੀਓ ਬੜੀ ਅਹਿਮ ਹੋਣ ਵਾਲੀ ਹੈ ਤੇ ਇਹ ਜਿਹੜੇ ਆਪਣੇ ਕੋਲ ਕਸਟਮਰ ਬੈਠੇ, ਕੋਈ ਬਠਿੰਡੇ ਤੋਂ ਆਇਆ, ਕੋਈ ਕਿੱਥੋਂ ਆਇਆ, ਕੋਈ ਕਿੱਥੋਂ ਆਇਆ, ਇਹ ਡੇਲੀ ਸਮਝਾਉਣਾ ਪੈਂਦਾ। ਅੱਜ ਤੁਹਾਨੂੰ ਮੈਂ ਇਹ ਦੱਸੂਗਾ ਕਿ ਬੂਟਾ ਲਾਉਣ ਤੋਂ ਲੈ ਕੇ ਬੂਟੇ ਦੇ ਅੱਗੇ ਚੱਲਣ ਤੱਕ ਸਾਰੇ ਨੁਕਤੇ, ਕਿਉਂਕਿ ਲਾਉਣ ਦੇ ਵਿੱਚ ਹੀ ਸਾਰਾ ਜਿਹੜਾ ਉਹ ਸੀਕਰੇਟ ਛੁਪਿਆ ਹੋਇਆ, ਜਿਹੜਾ ਆਮ ਬੰਦਿਆਂ ਨੂੰ ਨਹੀਂ ਪਤਾ। ਇੱਕ ਤਾਂ ਜਦੋਂ ਬੂਟਾ ਲਾਉਣਾ ਹੈ, 3 ਬਾਈ 3 ਦਾ ਖੱਡਾ ਲਾਉਣਾ ਹੈ। 3 ਬਾਈ 3 ਦਾ ਮਤਲਬ 3 ਫੁੱਟ ਡੂੰਘਾ, 3 ਫੁੱਟ ਹੀ ਸਾਰੇ ਪਾਸੇ, ਆਲ ਰਾਊਂਡਰ 3 ਬਾਈ 3 ਦਾ। ਹੁਣ ਆਪਾਂ ਕੀ ਕਰਦੇ ਆਂ, ਇੱਥੋਂ ਨਰਸਰੀ ਕਿਸੇ ਵੀ ਤੋਂ ਬੂਟੇ, ਮੇਰੀ ਤੋਂ ਨਰਸਰੀ ਤੋਂ ਲੈ ਲਏ, ਕਿਤੋਂ ਹੋਰ ਲੈ ਲਏ, ਆਪਾਂ ਪਹਿਲਾਂ ਹੀ ਫੋਨ ਕਰ ਦਾਂਗੇ, ਬਾਈ ਬੂਟੇ ਲੈ ਕੇ ਆ ਰਿਹਾ, ਤੇ ਚੱਕ ਕੇ ਉਹ ਗਿਰਮਟ ਜਾਂ ਮੋਰੇ ਲਾਉਣ ਵਾਲਾ, ਇਹ ਸਹੀ ਹੈ ਗੱਲ, ਤੇ ਆ ਜਾ ਵੀ ਖੇਤ ਆਪਾਂ ਬੂਟੇ ਲਾਉਣੇ ਆ। ਮੇਰੇ ਖਿਆਲ ਨਾਲ ਉਹ ਅੱਧੇ ਘੰਟੇ 'ਚ 15-20 ਬੂਟੇ ਲੱਗ ਜਾਂਦੇ ਉਹਦੇ ਨਾਲ। ਪਰ ਉਹ ਆਪਾਂ ਬੂਟਾ ਉਹਨੂੰ ਫਸਾ ਰਹੇ ਆਂ ਵਿੱਚ, ਨਾ ਕਿ ਆਪਾਂ ਲਾ ਰਹੇ ਆਂ। ਇੱਕ ਜਦੋਂ ਉਹ ਘੁੰਮੂਗਾ ਨਾ ਐਂ ਕਰਕੇ, ਉਹ ਆਹ ਚੀਜ਼ਾਂ ਪਲਸਤਰ ਕਰ ਦੂਗਾ। ਸੋ ਇੱਕ ਤਾਂ ਉਹ ਵਰਮੇ ਦੇ ਨਾਲ ਆਪਾਂ ਬੂਟਾ ਨਹੀਂ ਲਾਉਣਾ ਕੋਈ ਵੀ। ਨੰਬਰ 2, 3 ਬਾਈ 3 ਦਾ ਖੱਡਾ ਲਾਉਣਾ, ਲਾਉਣਾ ਕਹੀ ਨਾਲ ਹੈ। ਬੂਟੇ ਲਾਉਣ ਤੋਂ 2 ਦਿਨ, ਘੱਟ ਤੋਂ 2 ਤੋਂ 3 ਦਿਨ ਉਹਨੂੰ ਚੰਗੀ ਧੁੱਪ ਪੈਣੀ ਚਾਹੀਦੀ ਹੈ, ਪੂਰੀ ਕਰਾਰੀ। ਜਿੰਨਾ ਚਿਰ ਉਹ ਦੋ, ਜੇ ਤੁਸੀਂ ਖੱਡੇ ਪਹਿਲਾਂ ਖੱਟ ਕੇ ਬੂਟਾ ਲਾਣਾ ਹੋਵੇ ਤਾਂ ਕੋਈ ਦਿੱਕਤ ਨਹੀਂ। ਜੇ ਹੁਣ ਜਾ ਕੇ ਖੱਟਣੇ ਆ ਤੇ ਫਿਰ ਬੂਟਿਆਂ ਨੂੰ ਕਿਆਰੀ 'ਚ ਰੱਖਣਾ ਹੈ ਤੇ ਪਾਣੀ ਥੱਲੇ ਛੱਡਣਾ ਹੈ। ਕਿਸੇ ਵੀ ਬੂਟੇ ਦੇ ਥੱਲੇ ਲਿਫਾਫੇ ਦੇ ਚਾਰ ਮੋਰੇ ਆਲਰੇਡੀ ਸਾਡੇ ਹੁੰਦੇ ਆ। ਉੱਪਰੋਂ ਪਾਣੀ ਪਾਓਗੇ, ਉਹ ਇੱਥੋਂ ਨਿਕਲੂਗਾ, ਇੱਥੋਂ ਨਿਕਲੂਗਾ, ਜੜ੍ਹ ਤੱਕ ਪਾਣੀ ਨਹੀਂ ਜਾਣਾ, ਬੂਟਾ ਫਿਰ ਹੀ ਮਰੂਗਾ। ਵੀ ਫਰਸ਼ ਤੇ ਨਹੀਂ ਰੱਖਣਾ ਇਹਨੂੰ, ਇਹਨੂੰ ਕਿਆਰੀ ਬਣਾ ਕੇ, ਭਾਵੇਂ ਤੁਸੀਂ ਇੱਥੇ ਵੀ ਕਿਆਰੀਆਂ 'ਚ ਪਏ ਆ, ਤੇ ਉਹ ਥੱਲੋਂ ਪਾਣੀ ਆਪੇ ਲੈਂਦੇ ਆ, ਤੋਂ ਉੱਤੋਂ ਨਹੀਂ ਪਾਣੀ ਪਾਉਣਾ। ਉੱਤੋਂ ਪਾਓਗੇ ਮਿੱਟੀ ਬਾਹਰ ਨਿਕਲੂਗੀ, ਬੂਟਾ ਫਿਰ ਵੀ ਖਰਾਬ ਹੁੰਦਾ ਹੈ। ਹੁਣ ਖੱਡਾ ਲੱਗ ਗਿਆ, ਖੱਡਾ ਤਿਆਰ ਹੈ। ਇਹਦੇ ਵਿੱਚੋਂ ਜਿਹੜੀ ਮਿੱਟੀ ਕੱਢੀ ਹੈ, ਉਹ ਆਪਾਂ ਵਿੱਚ ਮਿੱਟੀ ਨਹੀਂ ਪਾਉਣੀ। ਮਿੱਟੀ ਕੋਸ਼ਿਸ਼ ਕਰੋ ਜਿਹੜੀ ਉੱਪਰੋਂ ਵਾਲੀ ਉਪਜਾਊ ਹੈ, ਉਹ ਇਹਦੇ ਵਿੱਚ ਪਾਓ ਔਰ ਸੁੱਕੀ ਪਾਓ ਬਿਲਕੁਲ। ਐ ਖੱਡਾ ਵੀ ਸੁੱਕਾ, 2 ਦਿਨ ਸੁੱਕ ਜਾਊਗਾ, ਜਿਹੜੀ ਮਿੱਟੀ ਹੈ ਉਹ ਵੀ ਸੁੱਕੀ ਪਊਗੀ। ਤੁਸੀਂ ਆਪਾਂ ਜ਼ਿਮੀਂਦਾਰ ਆਪਾਂ ਵੇਖਿਆ ਹੋਣਾ ਹੈ, ਮੰਨ ਲਓ ਤੁਹਾਡਾ ਖੇਤ ਉੱਚਾ ਹੈ, ਮੇਰਾ ਖੇਤ ਨੀਵਾਂ ਹੈ, ਜਾਂ ਮੇਰਾ ਨੀਵਾਂ ਤੁਹਾਡਾ ਉੱਚਾ, ਇੱਕੋ ਗੱਲ ਹੀ ਹੈ। ਤੁਸੀਂ ਝੋਨਾ ਪਹਿਲਾਂ ਲਾਇਆ ਮੇਰੇ ਤੋਂ ਹਫ਼ਤਾ, ਤੁਹਾਡਾ ਪਾਣੀ ਉਹ ਲੁੜ੍ਹਨਾ ਹੀ ਲੁੜ੍ਹਨਾ, ਕਿਤੋਂ ਖੁੱਡ ਪੈ ਗਈ, ਕੁਛ ਹੋ ਗਿਆ। ਜਿੱਥੇ ਜਿੱਥੇ ਪਾਣੀ ਲੁੜ੍ਹਦਾ ਹੈ, ਉੱਥੇ ਝੋਨਾ ਨਹੀਂ ਚੱਲਦਾ। ਤੁਸੀਂ ਵੇਖਿਆ ਹੋਣਾ ਹੈ, ਇਹ ਮਤਲਬ ਕਿ ਅਸਲੀਅਤ ਹੈ, ਕਿਉਂਕਿ ਉਹ ਜਗ੍ਹਾ ਗਿੱਲੀ ਹੋ ਗਈ। ਤੁਸੀਂ ਹਫ਼ਤਾ ਬਾਅਦ ਚ ਉੱਥੇ ਝੋਨਾ ਲਾਉਣਾ ਹੈ, ਉਹ ਤੁਹਾਡਾ ਤਿਆਰ ਹੈ ਵਾਹਣ, ਉੱਥੇ ਫੰਗਸ ਪਹਿਲਾਂ ਪੈਦਾ ਹੋ ਗਈ, ਤੁਸੀਂ ਫਿਰ ਪਾਣੀ ਛੱਡਤਾ ਕੱਦੂ ਕਰਨ ਵਾਸਤੇ। ਉੱਥੇ ਤੁਸੀਂ ਜੋ ਮਰਜ਼ੀ ਟੌਨਿਕ ਪਾਈ ਜਾਓ, ਉਹ ਝੋਨਾ ਉਹਦਾ ਜਿਹੜਾ ਐਂਡ ਤੇ ਆ ਕੇ ਮੁੰਜਰਾਂ ਲੱਗਣੀਆਂ ਜਾਂ ਕਣਕ ਨੂੰ ਸਿੱਟਾ ਲੱਗਣਾ ਹੈ, ਉਹ ਕਦੇ ਵੀ, ਇੱਕ ਤਾਂ ਉਹਨੂੰ ਬਿਮਾਰੀ ਪਊਗੀ ਸਿੱਟੇ ਉਹਦੇ, ਜੇ ਕਣਕ ਹੈ ਤਾਂ ਉਹ ਕਾਲੇ ਹੋ ਜਾਣਗੇ, ਪਰ ਉਹਦਾ ਝਾੜ ਨਹੀਂ ਬਣਨਾ। ਗੱਲ ਉੱਥੇ ਆਉਂਦੀ ਹੈ ਵੀ ਸੱਜੀ ਮਿੱਟੀ ਨਹੀਂ ਕੱਢ ਕੇ, ਜਿਵੇਂ ਸੱਜੀ ਮਿੱਟੀ ਕੱਢੀ, ਹੁਣ ਉਹ ਮਿੱਟੀ ਵੀ ਗਿੱਲੀ ਹੈ ਥੱਲੇ ਵਾਲੀ, ਭਾਵੇਂ ਜਗ੍ਹਾ ਸੁੱਕੀ ਹੈ, ਪਰ ਥੱਲੇ ਤਾਂ ਮਿੱਟੀ ਗਿੱਲੀ ਹੈ ਨਾ। ਗਿੱਲੀ ਮਿੱਟੀ, ਗਿੱਲਾ ਟੋਇਆ ਤੇ ਗਿੱਲਾ ਹੀ ਬੂਟਾ, ਉਹਦੇ ਚ ਮੋਇਸਚਰ ਹੁੰਦਾ ਹੈ ਤੇ ਉੱਤੋਂ ਫਿਰ ਗਿੱਲਾ ਪਾਣੀ, ਦੱਸੋ ਕਿੱਥੋਂ ਬੂਟਾ ਚੱਲੂਗਾ? ਸੁੱਕਾ ਹੀ ਟੋਇਆ ਹੋਣਾ ਚਾਹੀਦਾ ਹੈ, ਸੁੱਕੀ ਮਿੱਟੀ, ਬੂਟਾ ਲਾਓ। ਫਿਰ ਇੱਕ ਗਲਤੀ ਹੋਰ ਹੁੰਦੀ ਹੈ, ਆਹ ਬੂਟਾ ਫੜਿਆ ਜੀ, ਆਪਾਂ ਇੱਥੋਂ ਬਲੇਡ ਮਾਰਨਾ ਸਾਰਿਆਂ ਨੇ। ਤੇ ਕਈ ਤਾਂ ਵੀਰ ਉਹ ਐਂ ਕਰਦੇ ਵੀ ਇੱਥੇ ਫੀਡਰ ਰੂਟ ਹੈ, ਫੀਡਰ ਰੂਟ ਤੋਂ ਮਤਲਬ ਜਿਹੜੀਆਂ ਜੜ੍ਹਾਂ ਬੂਟੇ ਦੀਆਂ, ਜਿਨ੍ਹਾਂ ਨੇ ਖੁਰਾਕ ਦੇਣੀ ਹੈ, ਜਿਨ੍ਹਾਂ ਨੇ ਫੈਲਣਾ ਤੇ ਬੂਟਾ ਵਧਣਾ, ਸੋ ਉਹ ਆਪਾਂ ਇੱਥੋਂ ਐਂ ਕੱਟਦੇ ਆਂ। ਉਹਦੇ ਨਾਲ ਨਾਲੇ ਤਾਂ ਜੜ੍ਹਾਂ ਕਈ ਵਾਰੀ ਕੱਟ ਹੋ ਜਾਂਦੀ ਹੈ, ਨਾਲੇ ਕਈ ਵਾਰੀ ਲਿਫਾਫਾ ਲਾਹੁਣ ਤੋਂ ਇੱਥੋਂ ਗਾਚੀ ਡਿੱਗ ਪੈਂਦੀ ਹੈ। ਮੁੜ ਕੇ ਕੀ ਹੁੰਦਾ ਹੈ, ਉਹਨੇ ਕਹਿਣਾ ਵੀ ਦੇਵ ਕਿਹੜਾ ਵੇਖਦਾ ਪਿਆ ਉੱਥੇ, ਹਨਾ, ਉਹਨੇ ਮੈਨੂੰ ਫੋਨ ਕਰ ਦੇਣਾ, ਬਾਈ ਇੱਕ ਤਾਂ ਤੇਰਾ ਰਾਹ ਚ ਐਂ ਜਿਹਾ ਹੋ ਗਿਆ ਸੀ, ਇਹ ਨਹੀਂ ਪਤਾ ਵੀ ਉਹ ਗਾਚੀ ਡਿੱਗ ਪਈ ਉਹਦੀ। ਔਰ ਘੱਟ ਤੋਂ ਘੱਟ 30% ਦੀ ਗਾਚੀ ਟੁੱਟਦੀ ਹੈ। ਹੁਣ ਇਹ ਬੜੀ ਅਹਿਮ ਗੱਲ ਹੈ, ਇਹਨੂੰ ਇੱਥੋਂ ਕੱਟਾਂਗੇ ਆਪਾਂ ਥੱਲੋਂ, ਇੱਥੋਂ ਕੱਟ ਕੇ ਇਹਨੂੰ ਉਤਾਰ ਦੇਣਾ ਕੱਲੇ ਨੂੰ, ਬੂਟਾ ਆਪਾਂ ਇਹਦੇ ਵਿੱਚ ਲਾ ਦੇਣਾ, ਮਿੱਟੀ ਪਾ ਦੇਣੀ ਹੈ ਸਾਰੀ। ਮਿੱਟੀ ਪਾ ਕੇ ਆਪਾਂ ਛੋਟੀ ਚੀਜ਼ ਲੈ ਲੈਂਦੇ ਹਾਂ। ਮੰਨ ਲਓ ਆਹ ਬੂਟਾ ਹੈ, ਇਹ ਆਹ ਚੀਜ਼ ਬਣ ਜੂਗੀ, ਆਹ ਚੀਜ਼ ਮਿੱਟੀ ਪਾ ਕੇ, ਇਹ ਆਲਰੇਡੀ ਬੂਟਾ ਫਾਈਨਲ ਹੈ। ਜਿਹੜਾ ਲਿਫਾਫਾ ਆਪਾਂ ਸਾਈਡ ਵਾਲਾ ਸੀ, ਇਹ ਹੁਣ ਲਾਹੁਣਾ ਹੈ। ਜਦੋਂ ਤੁਸੀਂ ਲਿਫਾਫਾ ਐਂ ਕਰਕੇ ਖਿੱਚੋਗੇ ਤੇ ਆਹ ਮਿੱਟੀ ਪਹਿਲੇ ਨਾਲ ਇਹ ਨਾਲ ਪ੍ਰੈਸ ਹੋ ਜੂਗੀ। ਹੁਣ ਨਾ ਤਾਂ ਇਹਦੀ ਜਿਹੜੀ ਇਹ ਗਾਚੀ ਡਿੱਗੀ ਤੇ ਥੱਲੋਂ ਕੱਟਿਆ, ਨਾ ਇਹਦੀ ਜੜ੍ਹਾਂ ਕੱਟ ਹੋਈਆਂ, ਤੇ ਇਹਦੀ ਹਵਾ ਲੱਗਣ ਤੋਂ ਵੀ ਜੜ੍ਹਾਂ ਨੂੰ ਬਚਤ ਹੋਈ ਹੈ। ਹੁਣ ਇਹ ਤੋਂ ਬਾਅਦ ਕੀ ਗਲਤੀ ਹੋਣੀ ਹੈ ਵੱਡੀ? ਮੰਨ ਲਓ ਇਹ ਬੂਟਾ ਲੱਗ ਕੇ, ਆਹ ਧਰਤੀ ਹੈ ਆਪਣੀ, ਫਰਕ ਉੱਪਰ। ਇਹ ਮੈਂ ਤਾਂ ਹੀ ਅੰਦਰ ਸਾਰਾ ਕੁਝ ਮੰਗਵਾਇਆ, ਹੁਣ ਸਮਝ ਆ ਜਾਏ ਜਿਹੜੇ ਵੀਡੀਓ ਵੇਖ ਰਹੇ ਨੇ। ਆਹ ਧਰਤੀ ਹੈ, ਆਹ ਆਪਣਾ ਬੂਟਾ ਖੜਾ ਹੈ। ਹੁਣ ਸਾਰੇ ਬੰਦੇ ਆਹ ਕੰਮ ਕਰਦੇ ਆ, ਇਹ ਪਾਣੀ ਲਾਉਣ ਵਾਸਤੇ ਖੱਗਾ ਜਿਹਾ ਬਣਾਉਣਾ ਆਪਾਂ, ਐਂ ਹੀ ਬਣਾਉਂਦੇ ਆ, ਇਹ ਹੈ ਹੀ ਗਲਤ, ਜਿਵੇਂ ਤੁਹਾਡੇ ਬਾਗ 'ਚ ਹੋ ਰਿਹਾ। ਹੁਣ ਤੁਸੀਂ ਕੀ ਕਰੋਗੇ? ਆਹ ਮਿੱਟੀ ਤੁਸੀਂ ਇੱਥੇ ਲਾਤੀ ਆ, ਖਾਲੀ ਬਣ ਗਈ, ਚਲੋ ਇਹ ਪਾਣੀ ਵਾਸਤੇ ਟੋਇਆ ਬਣ ਗਿਆ। ਜਦੋਂ ਪਾਣੀ ਪਾਓਗੇ ਉਹ ਚੱਲ ਤਣੇ 'ਚ, ਜਦੋਂ ਖਾਦ ਪਾਈ ਚੱਲ ਤਣੇ 'ਚ, ਤਣੇ 'ਚ ਪਾਣੀ ਪੈ ਪੈ ਕੇ ਬੂਟਾ ਆਪਣਾ ਖਰਾਬ ਹੋ ਜਾਂਦਾ, ਫੰਗਸਾਂ ਪੈਂਦੀਆਂ। ਕਈ ਵਾਰੀ ਕੀ ਹੁੰਦਾ ਹੈ, ਇੱਥੋਂ ਘੌਰ ਜਿਹਾ ਪੈਂਦਾ ਹੈ, ਉਹ ਡਾਇਰੈਕਟ ਹੀ ਜੜ੍ਹਾਂ ਨੂੰ ਜਿਹੜੀ ਉੱਤੋਂ ਬਾਹਰੋਂ ਹਵਾ ਮਿਲਦੀ ਰਹਿੰਦੀ ਹੈ, ਉਹਦੇ ਨਾਲ ਵੀ ਬੂਟਾ ਜਿਹੜਾ ਉਹ ਖਰਾਬ ਹੁੰਦਾ ਹੈ। ਹੁਣ ਇੱਥੇ ਕੀ ਕਰਾਂਗੇ, ਬੂਟਾ ਲਾਉਣ ਤੋਂ ਬਾਅਦ ਆਹ ਕੰਮ ਆਪਾਂ ਉਲਟ ਕਰਦੇ ਆਂ, ਇਹਨੂੰ ਸਿੱਧਾ ਕਰਨਾ ਹੈ। ਮਿੱਟੀ ਇਹਦੇ ਨਾਲ ਆਲਰੇਡੀ ਲਾਵਾਂਗੇ। ਆਹ ਵੇਖੋ, ਆਹ ਮਿੱਟੀ ਲੱਗ ਗਈ। ਹੁਣ ਜਿਹੜੀ 3 ਬਾਈ 3 ਦਾ ਖੱਡਾ ਲਵਾਇਆ ਸੀਗਾ, ਇੱਕ ਗੱਲ ਰਹਿ ਗਈ ਵਿੱਚ। ਜਦੋਂ ਆਪਾਂ ਵਿੱਚ ਮਿੱਟੀ ਪਾਉਣੀ ਹੈ ਖੱਡੇ ਦੇ, 3 ਬਾਈ 3, ਮਤਲਬ 3 ਫੁੱਟ ਡੂੰਘਾ ਹੈ, ਉਹਦੇ ਵਿੱਚ ਵੜ ਕੇ ਪਾਉਣੀ ਹੈ, ਉਹਨੂੰ ਲਤਾੜੀ ਜੋ ਨਾਲ ਪੈਰਾਂ ਦੇ, ਉਹ ਟਾਈਟ ਕਰਨੀ ਹੈ। ਜੇ ਤੁਸੀਂ ਟਾਈਟ ਨਹੀਂ ਕਰਦੇ, ਜਦੋਂ ਤੁਸੀਂ ਪਾਣੀ ਪਾਇਆ, ਜਾਂ ਬੂਟਾ ਇੱਧਰ ਗਿਆ ਜਾਂ ਬੂਟਾ ਇੱਧਰ ਗਿਆ, ਤੁਸੀਂ ਉਹਨੂੰ ਸਿੱਧਾ ਕਰਨ ਦੇ ਚੱਕਰ 'ਚ ਉਹ ਬੂਟਾ ਖਰਾਬ ਹੋ ਜਾਊਗਾ। ਆਹ ਚੀਜ਼ ਤੁਹਾਡੇ ਬੂਟੇ ਨਾਲ ਹੋਣੀ ਚਾਹੀਦੀ ਹੈ। ਇੱਕ ਹੋਰ ਗੱਲ, ਜਿੱਥੋਂ ਗ੍ਰਾਫਟਿੰਗ ਹੋਈ ਹੈ, ਉਹ ਤੁਹਾਡੀ ਆਹ ਮਿੱਟੀ ਦੇ ਨਾਲ ਟੱਚ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਉਹ ਬੂਟਾ ਵੀ ਫੰਗਸ ਨਾਲ ਮਰੂਗਾ। ਔਰ ਇੱਥੇ ਇੱਕ ਹੋਰ ਪੁਆਇੰਟ ਹੈ, ਮੰਨ ਲਓ ਆਹ ਬੂਟਾ ਖੜਾ ਹੈ, ਇਹ ਵਿੱਚ ਲੁਕ ਗਿਆ, ਹੁਣ ਜਿਵੇਂ ਬਾਈ ਇਹਨਾਂ ਬੂਟੇ ਲਏ, ਇੱਥੇ ਆਸਰੇ ਨਾਲ ਬੂਟੇ ਪਏ ਆ, ਭਾਵੇਂ ਉਹ 8 ਫੁੱਟ ਦੇ, 9 ਫੁੱਟ ਦੇ ਆ। ਹੁਣ ਆਪਾਂ ਇਹਦੇ ਨਾਲ ਡੰਡਾ ਲਾਉਣਾ ਹੈ। ਆਪਾਂ ਨੂੰ ਆਹ ਚੀਜ਼ ਭੁੱਲ ਗਈ ਵੀ ਥੱਲੇ ਇਹਦੇ ਉਹ ਸੀਗਾ, ਇਹਦਾ ਜਿਹੜਾ ਮਿੱਟੀ ਦਾ ਇੰਨਾ ਖੱਗਾ ਸੀਗਾ। ਆਪਾਂ ਨੇ ਫੜ ਕੇ ਦੋ ਜਿਹੜੇ ਬਾਂਸ ਜਿਹਾ, ਉਹ ਇੱਥੇ ਨਾਲ ਚਿੱਪਾਂਗੇ, ਉਹ ਵਿੱਚੋਂ ਉਹ ਇੰਨਾ ਤਾਂ ਆਲਰੇਡੀ ਉਹਦੀਆਂ ਜੜ੍ਹਾਂ ਹੀ ਕੱਟ ਜਾਣਗੀਆਂ। ਉਹ ਦਿਮਾਗ ਦੇ ਵਿੱਚ ਗੱਲ ਬਿਠਾ ਕੇ ਰੱਖੋ ਵੀ ਭਾਈ ਇਹ ਇੰਨਾ ਆਹ ਚੀਜ਼ ਇੰਨੀ ਚੌੜੀ ਹੈ, ਇਹਦਾ ਜਿਹੜਾ ਉਹ ਬਾਂਸ ਜਿਹਾ ਗੱਡਣਾ ਡੰਡਾ, ਉਹ ਇੱਥੇ ਗੱਡਣਾ ਹੈ, ਉੱਪਰੋਂ ਥੋੜ੍ਹਾ ਟੇਢਾ ਕਰਕੇ ਨਾਲ ਬੰਨ੍ਹ ਦਿਓ ਉਹਨੂੰ। ਇਹ ਚੀਜ਼ਾਂ ਜਦੋਂ ਆਪਾਂ ਕਰਾਂਗੇ, ਹੁਣ ਕੀ ਹੋਊਗਾ? ਹੁਣ ਤੁਸੀਂ ਕਹੋਗੇ ਵੀ ਯਾਰ ਮਿੱਟੀ ਲੱਗ ਗਈ, ਹੁਣ ਪਾਣੀ ਕਿੱਥੇ ਚੱਲੂਗਾ? ਬਾਹਰੋਂ ਮਿੱਟੀ ਲੈ ਕੇ ਇੱਥੇ ਤੇ ਬੰਨੀ ਪਊਗੀ ਸਾਈਡ ਤੇ। ਆਹ ਬੰਨੀ ਬਣ ਗਈ। ਹੁਣ ਸੁਣੋ, 3 ਫੁੱਟ ਦਾ ਖੱਡਾ ਹੈ, 1.5 ਫੁੱਟ ਆਪਣਾ ਇਹਨੇ ਖਾ ਲਿਆ, ਲਗਭਗ ਅੱਧਾ ਫੁੱਟ ਆਪਣੀ ਬੰਨੀ ਖਾ ਗਈ, ਮਗਰ ਮੇਰੇ ਖਿਆਲ ਨਾਲ ਫੁੱਟ ਇੱਕ ਬਚਿਆ। ਹੁਣ ਆਪਣਾ ਜਿਹੜਾ ਖਾਦ, ਦਵਾਈ, ਪਾਣੀ ਜੋ ਉਹ ਇਹਦੇ ਵਿੱਚ ਚੱਲਣੀ ਹੈ, ਨਾ ਕਿ ਇਹਦੇ ਤਣੇ 'ਚ। ਮੈਂ ਲਿਖ ਕੇ ਦੇ ਸਕਦਾ, ਮੇਰੇ ਜਿੰਨੇ ਬੂਟੇ ਲੱਗੇ ਆ, ਸਾਰਿਆਂ ਦਾ ਆਹ ਪ੍ਰੋਸੈਸ ਕੀਤਾ ਹੋਇਆ। ਇੱਕ ਹੋਰ ਗੱਲ, ਜਦੋਂ ਬਾਰਿਸ਼ ਆਊਗੀ, ਜੇ ਤੁਹਾਡਾ ਬੂਟਾ ਐ ਲੱਗਿਆ ਹੈ, ਜਿਹੜਾ ਆਪਾਂ ਕਰਦੇ ਹਾਂ ਇਸ ਤਰ੍ਹਾਂ ਵੀ ਆਹ ਜਿਹੜੀ ਖਾਲੀ ਜਿਹੀ ਬਣੀ ਹੈ, ਜਦੋਂ ਇਹ ਭਰ ਗਈ, ਜਿਹੜਾ ਆਹ ਧਰਤੀ ਵਾਲਾ ਪਾਣੀ ਇਹ ਨੀਵਾਂ ਰਹਿਣਾ ਹੈ। ਜਿਹੜਾ ਇਧਰੋਂ ਪਾਣੀ ਹੈ, ਆਹ ਤਾਂ ਪਾਣੀ ਨਾਲ ਟੁੱਟ ਜਾਣੀ ਆਪਣੀ ਖਾਲੀ ਜਿਹੀ। ਉਹ ਜਿੰਨਾ ਧਰਤੀ ਦਾ ਪਾਣੀ ਤੁਹਾਡੇ 20-30 ਬੂਟੇ, ਉਹ ਸਾਰਾ ਪਾਣੀ ਇਹਦੇ ਵਿੱਚ ਹੀ ਜਾਣਾ ਬੂਟਿਆਂ ਦੇ। ਤੇ ਜੇ ਆਹ ਚੀਜ਼ ਕੀਤੀ ਹੋਈ ਹੈ, ਇਹ ਤੁਰਿਆ ਫਿਰੇ, ਭੌਂਦਾ ਫਿਰੇ, ਕਹਿ ਲਓ ਪੰਜਾਬੀ ਚ, ਇੱਧਰ ਆਪਣਾ ਕੀ ਲੈਂਦਾ ਹੈ, ਬੂਟਾ ਆਪਣਾ ਸੇਫ ਖੜਾ ਹੈ। ਹੁਣ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ ਫੰਗੀਸਾਈਡ ਤੇ। ਫੰਗੀਸਾਈਡ ਦੇ ਵਿੱਚ ਜਿਵੇਂ ਅੰਬ ਹੈ, ਅੰਬ ਨੂੰ ਬਵਿਸਟਨ ਪਾਊਡਰ ਪੈਂਦਾ ਹੈ, ਅੰਬ ਤੇ ਜ਼ਿਆਦਾ ਕੰਮ ਕਰਦਾ ਹੈ। ਉਹਦੇ ਲੋਕ ਕਹਿੰਦੇ ਵੀ ਇਕੱਲਾ ਸਾਲਟ ਹੀ ਵੇਖਿਆ ਜਾਂਦਾ, ਪਰ ਸਾਲਟ ਨਹੀਂ, ਬਵਿਸਟਨ ਪਾਊਡਰ ਬਹੁਤ ਜ਼ਿਆਦਾ ਅੰਬ ਦੇ ਵਾਸਤੇ ਕਾਰਗਰ ਹੈ। ਅੰਬ ਹੋ ਗਿਆ, ਕਿੰਨੂ ਹੋ ਗਿਆ, ਜਿੰਨੀਆਂ ਜਾਤੀਆਂ, ਇਹਨਾਂ ਨੂੰ ਉਹ ਕਾਰਬੈਂਡਾਜ਼ਿਮ 50% ਉਹਦੇ ਹੁੰਦਾ, ਪਰ ਪਾਉਣਾ ਬਵਿਸਟਨ ਹੀ ਚਾਹੀਦਾ ਸਾਡੇ ਹਿਸਾਬ ਨਾਲ, ਜੋ ਤਜਰਬਾ ਕੀਤਾ ਹੈ। ਇਹਨੂੰ ਹੁਣ ਕੋਈ ਵੀਡੀਓ ਤੇ ਕੋਈ ਮਰਜ਼ੀ ਥੱਲੇ ਕਮੈਂਟ ਕਰੇ ਕਿਹੜਾ ਹੱਥ ਫੜਨਾ ਹੈ, ਪਰ ਅਸੀਂ ਤਜਰਬੇ ਦੇ ਆਧਾਰ ਤੇ ਗੱਲ ਕਰਦੇ ਹਾਂ। ਇਹ ਤੋਂ ਬਾਅਦ ਆਲੂ ਬੁਖਾਰਾ, ਨਾਸ਼ਪਾਤੀ, ਲੋਚਾ, ਖੁਰਮਾਨੀ, ਆੜੂ ਤੇ ਆਪਣੇ ਚੈਰੀ ਆ ਗਈ, ਇਹਨਾਂ ਨੂੰ ਸਾਰਿਆਂ ਨੂੰ, ਸੇਬ ਆ ਗਿਆ, ਇਹਨਾਂ ਨੂੰ ਪੈਣਾ ਵੀਟਾਵੈਕਸ ਪਾਵਰ। ਸਾਲ 'ਚ ਜ਼ਿਆਦਾ ਨਹੀਂ, ਤੁਸੀਂ ਚਾਰ ਵਾਰ ਜ਼ਰੂਰ ਪਾਓ। ਇੱਕ ਬੂਟੇ ਨੂੰ, ਛੋਟੇ ਬੂਟੇ ਨੂੰ 1.5 ਤੋਂ 2 ਗ੍ਰਾਮ ਤੇ ਜਿਹੜਾ ਵੱਡਾ ਬੂਟਾ ਹੈ ਉਹਨੂੰ 4 ਤੋਂ 5 ਗ੍ਰਾਮ। ਜਦੋਂ ਵੀ ਕਿਸੇ ਚੀਜ਼ ਦੀ ਸਪਰੇਅ ਕਰਨੀ ਹੈ ਬੂਟਿਆਂ ਨੂੰ, ਇੱਥੇ ਹੁਣ ਜ਼ਿਮੀਂਦਾਰ ਹੋਰ ਗਲਤੀ ਕਰਦੇ ਆ। ਮੰਨ ਲਓ ਆਹ ਫੇਮ ਹੈ, ਇਹਦੀ ਜਿਹੜੀ ਡੋਜ਼ ਹੈ ਉਹ ਲਗਭਗ ਟੈਂਕੀ 'ਚ 4 ਤੋਂ 5 ml ਪੈਂਦੀ ਹੈ।
ਇਹ ਜਿਹੜੀ ਡੋਜ਼ ਹੈ, ਇਹ ਹੈਗੀ ਹੈ ਝੋਨੇ ਕਣਕ ਦੇ ਵਾਸਤੇ। ਬੂਟਿਆਂ ਤੇ ਕੋਈ ਵੀ ਸਪਰੇਅ ਕਰਨੀ ਆ ਆਪਾਂ, ਉਹ ਇਹਦੇ ਨਾਲੋਂ ਕਈ ਗੁਣਾ, ਜੇ ਮੰਨ ਲਓ ਕਲੋਰੋ ਹੀ ਹੈ, ਉਧਰ 40 ml ਪਾ ਦਿੰਦੇ ਆ। ਤੁਸੀਂ ਇੱਧਰ ਲੀਟਰ ਪਾਣੀ ਹਿਸਾਬ ਨਾਲ ਜਾਂ ਟੈਂਕੀ 'ਚ 5 ml ਪਾਓਗੇ ਨਾ, ਤਾਂ ਵੀ ਰਿਜ਼ਲਟ ਪੂਰਾ ਦੇਊਗੀ ਔਰ ਬੂਟਾ ਬਚਾ ਕੇ ਰੱਖੂਗੀ। ਇੱਥੇ ਇੱਧਰ ਝੋਨੇ ਨੂੰ ਸਪਰੇਅ ਹੋ ਰਹੀ ਹੈ, ਆਪਣਾ ਵਰਗਾ ਬੰਦਾ ਕਹਿੰਦਾ, "ਇੱਧਰ ਮਾਰੀਂ ਫੁਹਾਰਾ ਜਿਹਾ ਮਾਰਾ ਬੂਟੇ ਨੂੰ", ਐਂ ਹੀ ਕਰਦੇ ਆ ਨਾ, ਉਹ ਰੋਂਗ ਹੈ ਜੀ। ਹੋ ਸਕਦਾ ਤੁਹਾਡੇ ਬੂਟੇ ਕਲੋਰੋਫਿਲ ਚ ਆ ਜਾਣ, ਪਰ ਇਹ ਨਹੀਂ, ਉਹ ਹਰੇ ਹੋ ਜਾਣਗੇ, ਪਰ ਜਿਹੜੇ ਅੰਦਰੂਨੀ ਤੌਰ ਤੇ ਉਹ ਐ ਕਹਿ ਲਓ ਵੀ ਉਹਨੂੰ ਕੀ ਕਹਿੰਦੇ, ਖੱਸੜ ਜਿਹੇ ਹੋ ਜਾਣਗੇ, ਫਰੂਟ ਨਹੀਂ ਉਹਨਾਂ ਦੇਣਗੇ। ਸਾਲ 'ਚ ਦੋ ਵਾਰੀ ਆਉਂਦੀ ਹੈ, ਜਿਵੇਂ ਹੁਣ ਆਹ ਜੁਲਾਈ 'ਚ ਖੁਰਾਕ ਪਾਊਗੀ ਤੇ ਜਾਂ ਫਿਰ ਅੱਗੇ ਦਸੰਬਰ ਜਨਵਰੀ 'ਚ, ਉਹ ਦੋ ਵਾਰੀ ਉਹ ਖੁਰਾਕ ਪਾਉਣੀ ਚਾਹੀਦੀ ਹੈ। ਜਾਣਕਾਰੀ ਹੋਰ ਵੀ ਬੜੀਆਂ, ਮੇਨ ਜਿਹੜੀ ਜਾਣਕਾਰੀ ਹੈ, ਮੈਂ ਕਿਉਂਕਿ ਵੀਡੀਓ ਲੰਬੀ ਹੋ ਰਹੀ ਹੈ, ਆਹ ਚੀਜ਼ ਆਪਣੇ ਬੂਟੇ ਨੂੰ ਕਰਕੇ ਰੱਖੋ। ਹੁਣ ਜੇ ਤੁਹਾਡਾ ਖੱਡਾ ਹੀ 2 ਫੁੱਟ ਦਾ ਹੈ, ਵੀ ਤੁਸੀਂ ਕਿੱਥੇ ਮਿੱਟੀ ਲਾਓਗੇ ਤੇ ਕਿੱਥੇ ਬੰਨੀ ਬਣੂ ਤੇ ਕਿੱਥੇ ਤੁਹਾਡੀ ਖੁਰਾਕ ਚੱਲੂਗੀ? ਆਹ ਚੀਜ਼ ਹੈ। ਹਰੇਕ ਬੰਦਾ ਹੀ ਇੱਥੋਂ ਕਾਹਲੀ ਮਾਰ ਕੇ ਬਸ ਉਹ ਕੋਈ ਤਾਂ ਰੰਬੀ ਨਾਲ ਹੀ ਲਾਈ ਜਾਣਗੇ। ਫਿਰ ਇਹ ਜਿਹੜਾ ਸੁੱਕਾ ਖੱਡਾ ਉਹਦੇ 'ਚ ਸੁਕਾਵਾਂਗੇ, ਧੁੱਪ ਲੱਗੂਗੀ ਮਿੱਟੀ ਨੂੰ, ਉਹਦੀ ਫੰਗਸਾਂ ਫੁੰਗਸਾਂ ਸਾਰੀ ਖਤਮ ਹੋ ਜਾਣਗੀਆਂ। ਜੇ ਹੋਵੇ ਤਾਂ ਇੱਕ ਜਿਹੜਾ ਕਲੀ ਦਾ ਉਹਦੇ ਨਾਲ ਛੱਟਾ ਵੀ ਮਾਰ ਸਕਦੇ ਆਪਾਂ ਚੂਨੇ ਦਾ। ਤੇ ਇਹ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਜਿਹੜੇ ਪੇਜ ਤੇ ਜੁੜੇ ਹੋ। ਤੇ ਇਹ ਮੈਂ ਸਵੇਰ ਦਾ ਡੇਲੀ 10 ਬੰਦੇ ਨੂੰ ਸਮਝਾਉਣਾ। ਹੁਣ ਤੁਹਾਨੂੰ ਅਸੀਂ ਲਿੰਕ ਭੇਜਿਆ ਕਰਾਂਗੇ। ਜੇ ਕੋਈ ਕਮੀ ਰਹਿ ਗਈ ਹੈ, ਅਸੀਂ ਉਹ ਬੰਦੇ ਆ, ਇਹ ਕੋਈ ਮਾਂ ਦੇ ਪੇਟ ਚੋਂ ਨਹੀਂ ਸਿੱਖ ਕੇ ਆਉਂਦਾ ਵੀ ਤੁਹਾਡੇ ਤੋਂ ਸਿੱਖੀ ਹੈ। ਕੁਛ ਆਪਦੇ ਤਜਰਬੇ ਵੀ ਹੈਗੇ ਆ ਜਿਹੜੇ ਆਪਾਂ ਸਾਂਝੇ ਕੀਤੇ ਆ। ਪਰ ਜੇ ਕਿਸੇ ਨੂੰ ਹੋਰ ਵੀ ਇਹਦਾ, ਜਿਵੇਂ ਘੜੇ ਵਾਲੀ ਸੀਗੀ, ਉਹ ਅੰਬ ਨਾਲ ਹੀ ਘੜਾ ਲਾਉਣਾ ਹੈ। ਜਿਹੜਾ ਆਪਾਂ ਘੜੇ ਵਾਲਾ ਦੱਸਿਆ ਸੀ ਵੀ ਅੰਬ ਨਾਲ ਹੀ ਘੜਾ ਲਾਓ। ਹੁਣ ਨਿੰਬੂ ਜਾਤੀ ਨਾਲ ਘੜਾ ਲਾਓਗੇ, ਇਹ ਤਾਂ ਪਾਣੀ ਬਹੁਤ ਘੱਟ ਭਾਲਦਾ ਹੈ। ਹੁਣ ਕਈਆਂ ਨੇ ਵੀਰਾਂ ਨੇ ਉਹਦੇ ਨਾਲ ਲਾ ਲਿਆ ਆਪਣੇ ਨਿੰਬੂ ਜਾਤੀ ਕਿੰਨੂ ਮੌਸਮੀ ਨਾਲ, ਉਹ ਗਲਤ ਹੈ, ਕਿਉਂਕਿ ਉਹ ਸੋਖ ਭਾਲਦੇ ਆ, ਜਿਹੜਾ ਅੰਬ ਹੈ ਉਹ ਸਲਾਬ ਭਾਲਦਾ ਹੈ, ਅੰਬ ਪਾਣੀ ਨਹੀਂ ਭਾਲਦਾ। ਇਹ ਹੁਣ ਇੱਕ ਹੋਰ ਚੀਜ਼ ਹੈ, ਇਹ ਵੀ ਅਹਿਮ ਹੀ ਹੈ। ਆਹ ਬੂਟਾ ਖੜਾ ਹੈ, ਇਹ ਆਪਾਂ ਟਾਹਣੀ ਤੋੜ ਕੇ ਲਿਆਂਦੀ, ਇਹਦੇ ਪੱਤੇ ਢਿੱਲ ਗਏ। ਮੈਂ ਇੱਕ ਵੀਡੀਓ ਪਾਈ ਸੀ ਵੀ ਬੂਟੇ ਜਦੋਂ ਪਾਣੀ ਮੰਗਣ ਉਦੋਂ ਪਾਣੀ ਦਿਓ। ਹੁਣ ਬੰਦੇ ਹੈਰਾਨ ਆ ਵੀ ਯਾਰ ਇਹ ਕਿਹੜਾ ਬੋਲਦੇ ਆ, ਇਹਨਾਂ ਦੀ ਕਿਹੜੀ ਜ਼ੁਬਾਨ ਲੱਗੀ ਹੈ, ਪਰ ਇਹ ਬੋਲਦੇ ਆ ਯਾਰ। ਆਹ ਵੇਖੋ, ਇਹਦੇ ਪੱਤੇ ਆਪਾਂ ਇਹਨੂੰ ਮਤਲਬ ਟਾਹਣੀ ਕੱਟੀ, ਇਹ ਡਾਊਨ ਹੋ ਗਿਆ। ਜਦੋਂ ਐਸ ਅਵਸਥਾ 'ਚ ਹੋਵੇ ਉਦੋਂ ਪਾਣੀ ਦਿਓ। ਜੇ ਤੁਹਾਡਾ ਬੂਟਾ ਮੰਨ ਲਓ ਪੋਟ 'ਚ ਗਮਲੇ 'ਚ ਪਿਆ ਹੈ, ਜੇ ਉਹਦੀ ਪੱਤੀਆਂ ਉੱਪਰ ਨੂੰ ਹੈ, ਇਹਦਾ ਮਤਲਬ ਉੱਤੋਂ ਸੁੱਕਾ ਪਰ ਥੱਲੇ ਮੌਇਸਚਰ ਹੈ। ਆਪਾਂ ਉੱਪਰੋਂ ਵੇਖ ਕੇ ਪਾਣੀ ਦਿੰਦੇ ਹਾਂ, ਨਾ ਕਿ ਥੱਲੜਾ ਕੋਈ ਇਹਦੇ ਵੀ ਬੂਟਾ ਦੱਸਦਾ ਮੂੰਹ ਤੋਂ ਯਾਰ। ਜਦੋਂ ਕੁਮਲਾਵੇ ਉਦੋਂ ਪਾਣੀ ਲਾਇਓ ਤੁਸੀਂ। ਮੈਂ ਇਹ ਗੱਲ ਨੋਟ ਕਰਿਓ, ਤੁਹਾਡਾ ਬੂਟਾ ਨਹੀਂ ਮਰੂਗਾ ਕਦੇ ਵੀ। ਤੇ ਜੇ ਗਮਲੇ 'ਚ ਲਾਉਣਾ ਹੈ ਤੇ ਜੇ ਉਹਦੇ ਥੱਲੇ ਤੁਸੀਂ ਚੌਥੇ ਹਿੱਸੇ 'ਚ ਰੋੜੀ ਪਾ ਦਿਓ, ਪਿੱਲੀ ਇੱਟ ਦੀ, ਜਿਵੇਂ ਆਹ ਪਿੱਲੀ ਹੈ। ਇਹ ਤਿੰਨ ਚਾਰ ਕੰਮ ਕਰਦੀ ਹੈ। ਇੱਕ ਤਾਂ ਇਹ ਤੁਹਾਨੂੰ ਤੁਹਾਡੇ ਜਿਹੜਾ ਮੋਰੇ ਹੁੰਦੇ ਆ, ਆਕਸੀਜਨ ਦਿੰਦੀ ਰਹਿੰਦੀ ਹੈ, ਕਿਉਂਕਿ ਵਿੱਚੋਂ ਇਹਦੇ ਸੰਨ੍ਹ ਰਹਿੰਦੇ ਆ। ਇੱਕ ਇਹ ਆਹ ਕੰਮ ਕਰਦੀ ਰਹਿੰਦੀ ਹੈ। ਬਾਰਿਸ਼ ਜ਼ਿਆਦਾ ਹੋਈ, ਵੱਧ ਹੋਈ ਬਾਰਿਸ਼, ਤਾਂ ਇਹਨੇ ਸੋਖ ਲੈਣਾ ਹੈ। ਜੇ ਤੁਸੀਂ ਕਿਤੇ ਬਾਹਰ ਚਲੇ ਗਏ ਤਾਂ ਇਹਨੇ ਗਿੱਲ ਰੱਖਣੀ ਰੱਖਣੀ ਹੈ ਥੱਲੇ, ਤੁਹਾਡਾ ਬੂਟਾ ਨਹੀਂ ਮਰੂਗਾ।
ਔਰ ਇੱਕ ਗੱਲ ਹੋਰ, ਜਦੋਂ ਆਪਾਂ ਆਹ ਰੋੜੀ ਨਹੀਂ ਥੱਲੇ ਪਾਉਂਦੇ ਗਮਲੇ, ਸਿੱਧੀ ਡਾਇਰੈਕਟ ਮਿੱਟੀ ਪਾਉਂਦੇ ਆ, ਤਾਂ ਉਹਦੇ ਨਾਲ ਕੀ ਹੁੰਦਾ ਵੀ ਥੱਲੇ ਜਦੋਂ ਓਵਰ ਵਾਟਰਿੰਗ ਹੋਈ, ਥੱਲੇ ਵਾਲੀ ਜਿਹੜੀ ਮਿੱਟੀ ਉਹ ਸਾਰੀ ਗਰੱਬ ਜਿਹੀ ਬਣ ਕੇ ਮੁਸ਼ਕ ਪੈਂਦਾ ਹੈ, ਉਹ ਫੰਗਸ ਪਈ, ਬੂਟਾ ਖਤਮ। ਉੱਤੋਂ ਤੁਸੀਂ ਫਿਰ ਭਾਵੇਂ ਜੋ ਦੁਨੀਆ ਤੇ ਜਿਹੜਾ ਮਰਜ਼ੀ ਫੰਗੀਸਾਈਡ ਪਾ ਲਿਓ ਜੇ, ਮਤਲਬ ਵੀ ਨਹੀਂ ਤੁਹਾਡਾ ਬੂਟਾ ਸਕਸੈਸ ਹੋ ਜਾਏ। ਆਹ ਸਾਡੇ 28, 30-30 ਹਜ਼ਾਰ ਦੇ ਬੂਟੇ ਆ ਪਏ ਡਰੈਕੋ ਡਰਾਸ ਇੰਨਾ ਵੇਖੋ ਗਮਲਿਆਂ 'ਚ, ਤੇ ਅਸੀਂ ਪਲਾਸਟਿਕ ਦੇ ਗਮਲੇ 'ਚ ਲਾ। ਹੁਣ ਗਮਲੇ ਦੀ ਗੱਲ ਕਰਾਂਗੇ, ਜੇ ਫਸਟ ਵਾਲਾ ਪਲਾਸਟਿਕ ਹੈ ਤਾਂ ਉਹ ਨਹੀਂ ਮਰੂਗਾ ਬੂਟਾ, ਪਰ ਮੇਨ ਉਹਦੀ ਜਾਂ ਰੋੜੀ ਬਚਾ ਕੇ ਰੱਖੀ ਖੜੀ ਉਹਨੂੰ, ਜਿਹੜੀ ਜਿੰਨੇ ਅੱਜ ਵੀ ਮਿੱਟੀ ਕੱਢਾਂਗੇ ਤਾਂ ਉਹ ਥੱਲੋਂ ਉਹ ਉਵੇਂ ਫੰਗਸ ਤੋਂ ਬਗੈਰ ਨਿਕਲੂਗੀ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ ਜੇ। ਤੇ ਇਹ ਆਪਣਾ ਬੂਟਾ ਲਾਉਣ ਦਾ ਤਰੀਕਾ ਸੀਗਾ ਜਾਂ ਜੋ ਦਵਾਈਆਂ ਬਾਰੇ ਦੱਸਿਆ। ਤੇ ਆਪਾਂ ਕਿਸੇ ਹੋਰ ਜਾਣਕਾਰ ਨਾਲ ਫੇਰ ਮਿਲਾਂਗੇ। ਬਹੁਤ ਬਹੁਤ ਧੰਨਵਾਦ।